ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਹਬਤਪੁਰ ਦੇ ਚੌਂਕ ਵਿੱਚੋਂ ਲੁਟੇਰੇ ਸਿਕਰ ਦੁਪਹਿਰ ਇੱਕ ਵਿਅਕਤੀ પાસેੋਂ 100000 ਦੇ ਨੋਕੂਤੇ ਮੋਟਰਸਾਈਕਲ ਖੋ ਕੇ ਫਰਾਰ ਹੋ ਗਏ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਲਖਵਿੰਦਰ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਹਬਤਪੁਰ ਨੇ ਦੱਸਿਆ ਕਿ ਅੱਜ ਬਾਦ ਦੁਪਹਿਰ 2 ਵਜੇ ਦੇ ਕਰੀਬ ਆਪਣੇ ਪੈਂਸ਼ਨ ਕਰੋ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਪਿੰਡ ਚੱਲ ਲੇ ਵਾਲਾ ਤੋਂ ਆਪਣੇ ਪਿੰਡ ਹਬਤਪੁਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਲੁਟੇਰਿਆਂ ਨੇ ਉਸ ਨੂੰ ਰੋਕ ਲਿਆ ਤੇ ਉਸ ਉੱਪਰ ਪੁੱਠੇ ਦਾਤਰ ਦੇ वार ਕਰਨੇ ਸ਼ੁਰੂ ਕਰ ਦਿੱਤੇ ਉਸ ਦਾ ਮੋਟਰਸਾਈਕਲ ਖੋ ਕੇ ਫਰਾਰ ਹੋ ਗਏ ਉਹਨਾਂ ਦੱਸਿਆ ਕਿ ਇਸ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਇਸ ਮੌਕੇ ਉੱਤੇ ਚਸ਼ਮਦੀਦ ਗਵਾਹਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਬਿਆਨ ਕੀਤਾ ਹੈ ਉਹ ਸੁਣ ਲੈਣਿਆ ਮਿਥलेश ਕੁਮਾਰ ਜੀ ਅੱਛਾ ਕੀ ਵਰਤਾਂਗੇ ਉਹ ਉੱਥੇ ਪਾਣੀ ਲਾਉਂਦੇ ਸੀ ਜੀ ਉਹਨਾਂ ਨੇ ਆਏ ਕਹਿੰਦੇ ਭਾਈ ਪਾਣੀ ਪੀਣਾ ਮੈਂ ਕਿਹਾ ਚਲੋ ਪੀ ਲਓ ਉਹਦੇ ਪਿੱਛੇ ਹੱਥ ਪਾ ਕੇ ਮੂੰਹ ਘੋਟ ਲਿਆ ਜੀ ਲੰਮੇ ਪਾ ਲਿਆ ਉੱਥੇ ਮੂੰਹ ਆ ਲਿਆ ਵੈਸੇ ਵੀ ਹੀ ਵੈਸੇ ਵੀ ਲੈ ਲਿਆ ਦੱਤਰ ਵੀ ਮਾਰਦੇ ਜੀ ਕਿੰਨੇ ਦੱਤਰ ਸੀ ਤੇ ਕੁਲ ਹੈ 2000 ਜੀ ਮਗਰ ਲਾਇਆ ਮੈਂ ਹਾਂਜੀ ਹਾਂਜੀ ਕਿੰਨੇ ਕੁ ਦਿਨ ਤੱਕ ਹਫਤੇ ਤੱਕ ਕਹਿਆ ਜੀ ਠੀਕੇ ਲੱਗੇ ਤੱਕ ਕਰ ਜੀ ਉਸ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਕੋ ਕਈ ਹੋਣਾ ਕੋ ਚੱਲ ਗਏ ਸੀ ਉਹਨਾਂ ਨੇ ਉਸ ਤੋਂ ਬਾਅਦ ਮੈਂ ਉੱਥੇ ਰੱਖ ਕੇ ਫਿਰ ਮੇਰਾ ਫੋਨ ਬਹੁਤ ਨਿਕਲਿਆ ਸੀ ਉਨੇ ਕੋਹ ਦਾ ਹਦਾਈ ਨਹੀਂ ਹਦਾਈ ਨਾਲ ਪਾਈ ਹੋਣਾ ਨੇ ਫਿਰ ਇਹਨਾਂ ਨੇ ਇਹਨਾਂ ਕੋਈ ਮੋਟਰਸਾਈਕਲ ਖੋ ਕੇ ਭੱਜ ਗਏ ਇਹਨਾਂ ਨੇ ਮਗਰ ਲਾਇਆ ਫਿਰ ਫਿਰ ਮੈਂ ਆ ਗਿਆ ਹੀ ਪੱਟੀ ਕਰਾਂ ਜੀ ਭਾਜੀ ਕੀ ਮਾਮਲਾ ਜੀ ਦਾ ਅੱਜ ਮਾਮਲਾ ਭਾਜੀ ਮੈਂ ਨਾ ਚੱਲਈ ਵਾਲਿਆਂ ਹਾਜ਼ਪੁਰ ਨੂੰ ਆ ਰਿਹਾ ਸੀ ਪਿੰਡ ਤੋਂ ਆਪ ਸਾਡੇ ਵੀ ਦੋ ਜਣਿਆਂ ਨੇ ਮਰੇ ਨੇ ਦਾਤਰ ਲਗਾ ਹਮਲਾ ਕੀਤਾ ਮੋਟਰਸਾਈਕਲ ਖੋ ਕੇ ਲਗਾ ਮੇਰੇ ਕੋ ਹਾਂ ਜੀ ਦੋ ਥਾਹਾਂ ਦਾਤਰ ਮਾਰਿਆ ਇੱਕ ਆਉ ਬਾਗਏ ਇਥੇ ਵਜਾ ਕੇ ਕਾ ਇਥੇ ਇਥੇ ਵਜਾ ਹੋਇਆ ਜਨਰੇਟਰ ਦਾ ਕਰਕੇ ਬਚਾਅ ਹੋ ਗਿਆ ਪਰ ਵੀ ਜ਼ਿਆਦਾ ਨੁਕਸਾਨ ਪਹਿਲਾਂ ਨਾਲ ਇਹਦੇ ਮੁੱਕ ਦੇ ਮੁੱਕ ਦੇ ਪੁੱਲ ਦੇ ਇਹਨਾਂ ਦੇ ਪਹਿਲਾਂ ਫੋਨ ਤੇ ਪੈਸੇ ਖੋ ਕੇ ਲੈ ਗਏ ਪਹਿਲਾਂ ਇਹਨਾਂ ਦੇ ਕੋਲ ਆਏ ਹਾਂਜੀ ਹਾਂਜੀ ਅੱਛਾ ਜੀ ਕਿਹੜੀ ਸਾਈਡ ਤੋਂ ਤੁਸੀਂ ਆਏ ਸੀਗੇ ਮੈਂ ਚਾਹ ਲਈ ਵਾਲੇ ਤੋਂ ਹੈਪੀਪੋਰਟ ਤੋਂ ਆਇਆ ਹੈ ਜੀ ਆ ਰਿਹਾ ਸੀਗਾ ਪੇਣਾਂ ਨੂੰ ਵਾਪਸ ਕਿੰਨੇ ਜਣੇ ਸੀ ਉਹ ਦੋ ਜਣੇ ਸੀਗੇ ਜੀ ਉਹ ਤਾਂ ਵੀ ਉਹ ਨੱਠੇ ਸੀਗੇ ਉਸ ਤੋਂ ਬਾਅਦ ਛੜਨਾ ਵਾਰਦਾ ਸੀ ਸਾ ਉਹ ਦਿਨ ਉਹ ਛੜ ਕੇ ਚੱਡ ਗਏ ਉਦੋਂ ਮੈਂ ਆਉਂਦਾ ਪਿਆ ਤੇ ਮੈਨੂੰ ਰੋਕ ਲੈ ਦਾਤਰ ਲੈ ਕੇ ਉਹਨੂੰ ਹਾਂਜੀ ਛੜ ਹਮਲਾ ਕੀਤਾ ਹਾਂਜੀ ਕੋਈ ਪੈਸੇ ਪੁੱਛੇ ਕੋਈ ਨਹੀਂ ਪੈਸੇ ਨਹੀਂ ਖੋਏ ਗਏ ਮੋਟਰਸਾਈਕਲ ਖੋਇਆ ਮੇਰੇ ਕੋਲ ਉਹ ਆਪਣਾ ਮੋਟਰਟੱਡ ਗਿਆ ਉਹ ਆਉਂਦਾ ਛੱਡ ਗਿਆ ਜੀ ਜਿੱਦੋਂ ਡੱਟੇ ਜਾਂਦੇ ਪਤਾ ਲੱਗਾ ਕੁਛ ਤਾਂ ਨਹੀਂ ਪੜਨ ਵੀ ਉਹ ਕੋਸ਼ਿਸ਼ ਕੀਤੀ ਕੋਸ਼ਿਸ਼ ਕੀਤੀ ਹੈ ਪਰ ਨਿਕਲ ਗਏ ਉਹ ਸਾਡੇ ਤੋਂ ਜਦੋਂ ਮਗਰ ਲੱਗੇ ਮੋਟਰਸਾਈਕਲ ਲੈ ਕੇ ਮੋਢੇ ਪਿੱਛੇ ਆ ਆਏ